ਬਿਕਰਮ ਸਿੰਘ ਮਜੀਠੀਆ ਪੇਸ਼ੀ ਭੁਗਤਦੇ ਨੇ ਐਸਆਈਟੀ ਦੇ ਵੱਲੋਂ ਉਹਨਾਂ ਨੂੰ ਬੁਲਾਇਆ ਜਾਂਦਾ ਆ ਪੁਛ ਵਿੱਚ ਹੁਣੀ ਹੁੰਦੀ ਹੈ ਪਟਿਆਲੇ ਪਹੁੰਚਦੇ ਨੇ ਪਰ ਪੇਸ਼ੀ ਤੋਂ ਬਾਅਦ ਸੀਐਮ ਭਗਵੰਤ ਮਾਨ ਦੁਆਲੇ ਹੋ ਜਾਂਦੇ ਨੇ ਬਿਕਰਮ ਸਿੰਘ ਮਜੀਠੀਆ ਭਾਵੇਂ ਉਹ ਡਰੱਗ ਮਾਮਲੇ ਦੇ ਵਿੱਚ ਲਗਾਤਾਰ ਐਸਆਈਟੀ ਦੀ ਪੁਛਗਛ ਦਾ ਸ਼ਿਕਾਰ ਹੋ ਰਹੇ ਨੇ ਪਰ ਇਸ ਦੇ ਬਾਵਜੂਦ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਪੇਸ਼ ਹੋਣ ਤੋਂ ਗਰੇਜ਼ ਨਹੀਂ ਕਰਦੇ ਬਿਲਕੁਲ ਪਹਿਲਾਂ ਉਹਨਾਂ ਦਾ ਕਹਿਣਾ ਹੈ ਕਿ ਉਹ ਕੁਝ ਦਿਨ ਵਾਸਤੇ ਪੇਸ਼ ਨਹੀਂ ਸੀ ਹੋ ਰਹੇ ਕਿਉਂਕਿ ਉਹਨਾਂ ਨੂੰ ਕੰਮ ਸੀ ਪਰ ਹੁਣ ਜਦੋਂ ਪੇਸ਼ ਹੋਏ ਨੇ ਤਾਂ ਵੱਡਾ ਧਮਾਕਾ ਕਰ ਦਿੱਤਾ ਸੀਐਮ ਭਗਵੰਤ ਮਾਨ ਦੇ ਉੱਤੇ ਨਿਸ਼ਾਨੇ ਸਾਧਦੇ ਨੇ ਵਿਕ੍ਰਮ ਸਿੰਘ ਮਜੀਠੀਆ ਦਾ ਉਹ ਦਾਵਾ ਵੀ ਕਰਦੇ ਨੇ ਕਿ ਐਨੇ ਸਾਲ ਹੋ ਗਏ ਇਹ ਕੇਸ ਚੱਲਦੇ ਨੂੰ ਪਰ ਅਜੇ ਤੱਕ ਕੋਈ ਪਖਤਾ ਸਬੂਤ ਲਿਆ ਕੇ ਤੇ ਇਸ ਬਾਰੇ ਪੇਸ਼ ਨਹੀਂ ਕੀਤਾ ਗਿਆ ਹਾਂ ਪੁਛ ਪੜਤਾਲਾਂ ਬੜੀਆਂ ਚੱਲ ਰਹੀਆਂ ਨੇ ਇਹ ਬਿਲਕੁਲ ਸਵਾਲ ਬਣਦਾ ਵੀ ਹੈ ਪਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਕਿਸੇ ਮਾਮੂਲੀ ਡਰੱਗ ਮਾਮਲੇ ਦੇ ਵਿੱਚ ਨਹੀਂ ਫਸੇ ਹੋਏ ਕੋਈ ਛੋਟੀ ਮੋਟੀ ਡਰੱਗ ਤਸਕਰੀ ਨਹੀਂ ਸੀ ਹੋ ਰਹੀ ਜਿਦੇ ਵਿੱਚ ਮਜੀਠੀਆ ਦਾ ਨਾਮ ਆਇਆ ਇੱਕ 6000 ਕਰੋੜ ਰੁਪਏ ਦਾ ਡਰੱਗ ਮਾਮਲਾ ਆ ਨਾਰਕੋਟਿਕਸ ਡਰੱਗਸ ਦਾ ਮਾਮਲਾ ਆ ਉਹਦੇ ਵਿੱਚ ਵਿਕਰਮ ਸਿੰਘ ਮਜੀਠੀਆ ਦਾ ਨਾਮ ਹੈ ਉਹਦੇ ਵਿੱਚ ਉਹ ਮਨੀ ਲਾਂਡਰਿੰਗ ਮਾਮਲੇ ਵੀ ਚੱਲਦੇ ਪਏ ਨੇ ਉਹਦੇ ਵਿੱਚ ਉਹ ਡਰੱਗ ਮਾਮਲਾ ਪੂਰਨ ਤੌਰ ਤੇ ਵੀ ਚੱਲਦੇ ਪਏ ਨੇ ਬਿਕਰਮ ਸਿੰਘ ਮਜੀਠੀਆ ਦੀ ਸ਼ਮੂਲੀਅਤ ਜਿਹੜੀ ਇਸ ਵਿੱਚ ਉਹ ਸਵਾਲ ਖੜੇ ਕਰਦੀ ਆ ਯਾਰ ਉਸੇ ਨੂੰ ਲੈ ਕੇ ਐਸਆਈਟੀ ਚ ਪੁਰਜਪੜਤਾਲ ਕਰ ਰਹੀ ਹੈ ਪਰ ਮਜੀਠੀਆ ਹੁਣ ਸ਼ਾਇਦ ਫਰਸਟ੍ਰੇਟ ਹੁੰਦੇ ਨਜ਼ਰ ਆ ਰਹੇ ਨੇ ਜ਼ਾਹਿਰ ਤਨ ਜਦੋਂ ਕੋਈ ਪੁਖਤਾ ਸਬੂਤ ਪੇਸ਼ ਨਹੀਂ ਕੀਤਾ ਗਿਆ ਕੋਈ ਹੱਲ ਜ ਤੱਕ ਨਹੀਂ ਕੱਢਿਆ ਗਿਆ ਤੇ ਪੇਸ਼ੀਆਂ ਤੇ ਪੇਸ਼ੀਆਂ ਲਗਾਤਾਰ ਹੋਈਆਂ ਜਾ ਰਹੀਆਂ ਨੇ ਤਾਂ ਜ਼ਰੂਰ ਕਿਤੇ ਨਾ ਕਿਤੇ ਗੁੱਸਾ ਵੀ ਆਉਂਦਾ ਹੈ ਤੈਸ਼ ਚ ਵੀ ਕੋਈ ਵਿਅਕਤੀ ਆ ਸਕਦਾ ਹੈ ਤੇ ਉਦਾਂ ਹੀ ਬਿਕਰਮ ਸਿੰਘ ਮਜੀਠੀਆ ਹੁੰਦੇ ਨਜ਼ਰ ਆ ਰਹੇ ਨੇ ਦਾ ਦੁਆਰਾ ਜਦੋਂ ਪੇਸ਼ੀ ਭੁਗਤ ਕੇ ਆਏ ਨੇ ਤੇ ਉਸ ਤੋਂ ਬਾਅਦ ਮਜੀਠੀਆ ਸੀਐਮ ਭਗਵੰਤ ਮਾਨ ਦੇ ਉੱਤੇ ਵੱਧੇ ਨਜ਼ਰ ਆਏ ਨੇ ਕੀ ਬੋਲੇ ਨੇ ਆਓ ਸੁਣਦੇ ਆ ਜਿੰਨੀ ਕਾਲੀ ਸੀਗੀ ਐਸਆਈਟੀ ਨੂੰ ਬੁਲਾਉਂਦੇ ਦੇਖੋ ਸਭ ਤੋਂ ਪਹਿਲਾਂ ਤਾਂ ਜੀ ਇੱਕ ਲਾ ਬਾਈਡਿੰਗ ਸਿਟੀਜ਼ਨ ਹੋਣ ਦੇ ਨਾਤੇ ਔਰ ਕਾਨੂੰਨ 'ਚ ਵਿਸ਼ਵਾਸ ਰੱਖਣ ਕਰਕੇ ਜਿੰਨੀ ਵਾਰੀ ਮੈਨੂੰ ਬੁਲਾਇਆ ਗਿਆ ਮੈਂ ਇੱਥੇ ਆਇਆ ਔਰ ਅੱਜ ਵੀ ਐਸਆਈਟੀ ਅੱਗੇ ਸਰਦਾਰ ਹਰਚਰਨ ਸਿੰਘ ਭੁੱਲਰ ਸਾਹਿਬ ਨੂੰ ਮੈਂ ਇਹ ਬੇਨਤੀ ਕਰਕੇ ਆਇਆ ਹਾਂ ਕੀ ਭਗਵੰਤ ਮਾਨ ਦਾ ਹੱਥ ਠੋਕਾ ਨਾ ਬਣੋ। ਔਰ ਮੈਂ ਕਾਰਨ ਹੈ ਇਹ ਕਿਉਂ ਕਹੀ ਨਾ। ਦੇਖੋ ਮੈਨੂੰ ਇੱਕ ਰੈਗੂਲਰ ਬੇਲ ਬਣੀ। ਮੇਰੇ ਤੇ ਝੂਠਾ ਕੇਸ ਦਰਜ ਹੋਇਆ। ਉਸ ਝੂਠੇ ਕੇਸ 'ਚ ਮੈਂ 6 ਮਹੀਨੇ ਅੰਦਰ ਰਿਆ। ਜਦੋਂ ਮੈਨੂੰ ਜ਼ਮਾਨਤ ਮਿਲਦੀ ਹੈ 28 ਸਫੇ ਔਨਰੇਬਲ ਜੱਜ ਸਾਹਿਬ ਹਾਈ ਕੋਰਟ ਦੇ ਦੋ ਜੱਜ ਸਾਹਿਬਾਨਾ ਨੇ ਆਰਡਰ ਦਿੱਤਾ। ਔਰ ਉਸ ਆਰਡਰ ਨੂੰ ਅੱਜ ਤੱਕ ਜਿਹਦੇ ਚ ਸਪਸ਼ਟ ਲਿਖਿਆ ਗਿਆ ਸੀ ਕਿ ਜੋ ਆਰੋਪ ਦਾਸ ਤੇ ਲਾਏ ਗਏ ਆ ਉਹ ਝੂਠੇ ਨੇ ਇਹਦੇ ਚ ਕੋਈ ਸੱਚਾਈ ਨਹੀਂ ਔਰ ਉਸ ਆਰਡਰ ਨੂੰ ਅੱਜ ਤੱਕ ਕਿੱਥੇ ਇਹ ਚੈਲੰਜ ਨਹੀਂ ਕਰ ਸਕੇ ਦੂਜੀ ਗੱਲ ਦੇਖੋ ਅੱਜ ਇਹ ਪਿਛਲੀ ਵਾਰੀ ਇਹ ਸੁਪਰੀਮ ਕੋਰਟ ਗਏ ਸੁਪਰੀਮ ਕੋਰਟ ਚ ਇਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ ਕਿ ਜੀ ਇਹ ਕੋਆਪਰੇਟ ਨਹੀਂ ਕਰਦਾ ਉੱਥੋਂ ਦੇ ਜੱਜ ਸਾਹਿਬ ਨੇ ਇਸ ਤਰੀਕੇ ਦੀ ਖਚਾਈ ਕੀਤੀ ਇਹਨਾਂ ਦੀ ਕਿ ਜਿਹੜਾ ਬੰਦਾ ਅੰਦਰ ਰਹਿ ਚੁੱਕਿਆ ਹੋਵੇ ਜਿਹਦਾ ਤੁਸੀਂ ਰਿਮਾਂਡ ਤੱਕ ਨਹੀਂ ਲਿਆ ਹੋਵੇ ਅੱਜ ਤੱਕ ਤੁਸੀਂ ਕੋਈ ਸਬੂਤ ਨਹੀਂ ਪੇਸ਼ ਕਰ ਸਕੇ ਹੋ ਇੰਨੇ ਸਾਲ ਬੀਤ ਗਏ ਤੁਸੀਂ ਕੀ ਸਰਕਾਰ ਕੀ ਸਮਝਦੇ ਸੀ ਫਾਈਲਾਂ ਪੜ੍ਹਦੇ ਨਹੀਂ ਬਹੁਤ ਬੁਰੀ ਤਰ੍ਹਾਂ ਖਚਾਈ ਹੋਈ ਔਰ ਇਹਨਾਂ ਨੇ ਮਾफी ਮੰਗ ਕੇ ਉੱਥੋਂ ਆਪ ਦਾ ਖੜਾ ਛਡਾਇਆ ਹੁਣ ਰਿ ਹੌਨਰੇਬਲ ਸੁਪਰੀਮ ਕੋਰਟ 'ਚ ਉਦੋਂ ਜਦ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਉੱਥੋਂ ਡਾਇਰੈਕਸ਼ਨ ਲੈਣ ਦੀ ਇਹਨਾਂ ਨੂੰ ਮਿਲੀ ਕੋਈ ਨਹੀਂ ਮਗਰ ਇਹਨਾਂ ਦੀ ਸ਼ਰਾਰਤ ਵੇਖੋ ਕਿ ਉੱਥੋਂ ਲੈ ਅੱਧਾ ਘੰਟਾ ਨਹੀਂ ਬੀਤਿਆ ਸੀ ਮੈਨੂੰ ਫੇਰ ਸੱਦ ਲਿਆ ਜਦੋਂ ਹਾਈ ਸੁਪਰੀਮ ਕੋਰਟ 'ਚ ਤੁਸੀਂ ਕੋਸ਼ਿਸ਼ ਕਰਨ ਲਈ ਤੁਹਾਨੂੰ ਰਾਹਤ ਨਹੀਂ ਮਿਲੀ ਹਾਈ ਕੋਰਟ 'ਚ ਤੁਸੀਂ ਐਫੀਡੇਵਿਟ ਦਿੱਤਾ ਕਿ ਹਾਂ ਅਸੀਂ ਅੱਗੇ ਉਹ ਨਹੀਂ ਸੱਦਾਂਗੇ ਫੇਰ ਸੱਦ ਲਿਆ ਇਹ ਸਿਰਫ ਤੇ ਸਿਰਫ ਸਿਆਸਤ ਹੋ ਰਹੀ ਹੈ ਔਰ ਸਿਆਸਤ ਦਾ ਕਾਰਨ ਸਿਰਫ ਇਹ ਹੈ ਕਿ ਭਗਵੰਤ ਮਾਨ ਦੇ ਖਿਲਾਫ ਨਾ ਬੋਲੋ ਜੇ ਕੋਮ ਹੈ ਦਾਸ ਜੇ ਡਰਦਾ ਤੇ ਰੱਬ ਕੋਲੋਂ ਡਰਦਾ ਤੇ ਰੱਬ ਦੀ ਸੰਗਤ ਕੋਲੋਂ ਡਰਦਾ ਸ਼ਰਾਬੀ ਕਬਾਬੀ ਮੁੱਖ ਮੰਤਰੀਆਂ ਤੂੰ ਨਹੀਂ ਮੈਂ ਡਰਦਾ ਨਾ ਮੈਂ ਡਰਨ ਵਾਲਾ ਹੁਣ ਵੀ ਮੇਰੀ ਕੋਈ ਫੋਟੋ ਉੱਥੇ ਪਿੱਛੋਂ ਖਿੱਚ ਰਿਆ ਸੀ ਮੈਂ ਭਾਈ ਸ਼ੇਰ ਦੀ ਫੋਟੋ ਅੱਗੇ ਖਿੱਚਦੀ ਮਗਰੋਂ ਨਹੀਂ ਖਿੱਚਦੀ ਹੁੰਦੀ ਕੀ ਤੁਸੀਂ ਵਿਖਾਉਣਾ ਚਾਹੁੰਦੇ ਕੀ ਡਰਾਮਾ ਰਚਿਆ ਇੱਥੇ ਜੇ ਤੁਹਾਡੇ ਕੋਲ ਕੋਈ ਪ੍ਰੂਫ ਆ ਦਿਓ ਚਾਰ-ਚਾਰ ਸਿੱਟਾ ਕਾਦੇ ਲਈ ਬਦਲਣ ਦੀ ਲੋੜ ਪੈ ਗਈ ਡੀਜੀਪੀ ਦੇ ਲੈਵਲ ਤੋਂ ਬਾਅਦ ਤੁਸੀਂ ਅੱਜ डीआईजी ਤੇ ਸਬ ਇਨਸਪੈਕਟਰ ਦੇ ਲੈਵਲਾਂ ਤੱਕ ਤਾਂ ਪਹੁੰਚ ਗਏ ਹਾਂ ਫਿਰ ਤੁਸੀਂ ਸੁਪਰੀਮ ਕੋਰਟ ਤੋਂ ਮਾਫੀ ਮੰਗ ਕੇ ਭੱਜਦੇ ਹੋ ਹਾਈ ਕੋਰਟ ਤੇ ਆਪਦਾ ਐਫੀ ਡੈਵਿਡ ਵਾਪਸ ਲੈਣੇ ਹੋ ਫਿਰ ਮੈਨੂੰ ਮੈਂ ਪਹਿਲਾ ਬੰਦਾ ਹੋਣਾ ਜੀ ਸਿਰਫ ਕਾਨੂੰਨ ਲਈ ਟੂ ਕੋਆਪਰੇਸ਼ਨ ਵਾਸਤੇ ਕਿ ਮੈਂ ਇਸ ਗੱਲ ਤੋਂ ਭੱਜਦਾ ਨਹੀਂ ਮੈਂ ਆਹ ਆਪਦੀ ਹੱਕ ਤੇ ਲੜੂ ਗੁਰੂ ਸਾਹਿਬ ਤੋਂ ਡਰ ਕੇ ਲੜੂ ਇੱਕ ਮੇਰੀ ਬੇਨਤੀ ਸੁਣ ਲਿਓ ਜੀ 11 ਵਾਰੀ ਸੱਦਿਆ ਜੀ 7 ਵਾਰੀ ਮੈਂ ਪੇਸ਼ ਹੋ ਗਿਆ ਹਾਂ ਇੱਕ ਾਰੀ ਮੈਂ ਫੇਰ ਦੱਸ ਦਿਆਂ ਸ਼ਹੀਦੀ ਦਿਹਾੜਾ ਸੀ ਮੈਂ ਨਹੀਂ ਪੇਸ਼ ਹੋਣਾ ਸੀ ਮੈਂ ਗੁਰੂ ਘਰ ਮਤਨਤਮਸਤਕ ਹੋਣਾ ਸੀ ਮੈਂ ਕਹਿ ਕੇ ਗਿਆ ਸੀ 18 ਤਰੀਕ ਨੂੰ ਸੰਜੇ ਸਿੰਘ ਦਾ ਕੇਸ ਲੱਗਿਆ ਅਰਵਿੰਦ ਕੇਜਰੀਵਾਲ ਚ ਜੀਜੇ ਚ ਮੇਰੇ ਤੋਂ ਮਾਫੀ ਮੰਗੀ ਇਹਨਾਂ ਨੇ ਉਹੀ ਤਰੀਕ ਕਿਉਂ ਚੁਣੀ ਕਿਉਂਕਿ ਉਸ ਤਰੀਕ ਦੇ ਬਾਰੇ ਜਨਤਕ ਮੈਂ ਕਿਹ ਅਖਬਾਰਾਂ ਚ ਆਇਆ ਸੰਜੇ ਸਿੰਘ ਪੇਸ਼ ਹੋਇਆ ਨਿਊਜ਼ ਚੈਨਲਾਂ ਨੇ ਖਬਰ ਚਲਾਈ ਅਖਬਾਰਾਂ ਅੰਗਰੇਜ਼ੀ ਪੰਜਾਬੀ ਹਿੰਦੀ ਸਭ ਜੇ ਛਪਿਆ ਕਿ ਮਜੀਠੀ ਇਹਦੀ ਫਲਾਣੀ ਤਰੀਕ ਦੀ ਮੈਂ ਇੱਕ ਐਡਾ ਕੋਇਨਸੀਡੈਂਸ ਕਿ ਜਿਹਦੇ ਦਿਨ ਮੇਰਾ ਆਮ ਆਦਮੀ ਪਾਰਟੀ ਵਾਲੇ ਨਾਲ ਯਾਰ ਭਗਵੰਤ ਮਾਨ ਦੇ ਕਹੇ ਯਾਰ ਨਾਲ ਪੇਚਾ ਹੁੰਦਾ ਉਦੋਂ ਹੀ ਤੁਹਾਨੂੰ ਮੇਰੀ ਯਾਦ ਆ ਜਾਂਦੀ ਮੈਂ ਕਿਹਾ ਜਿਹੜੀ ਚੀਜ਼ ਜਨਤਕ ਲੱਗੀ ਹੋਵੇ ਤੁਸੀਂ ਫੇਰ ਮੈਨੂੰ 18 ਨੂੰ ਸੱਦ ਲਓ ਹੁਣ ਮੈਂ ਕੋਰਟ ਜਾਣਾ ਸੀ ਇਹਨਾਂ ਕੋਲ ਤਾਂ ਆਉਣਾ ਨਹੀਂ ਸੀ ਇਹਨਾਂ ਦੀ ਸ਼ਰਾਰਤ ਸੀ ਮੈਂ ਕੋਰਟ ਜਾਵਾਂ ਨਾ ਕਿਉਂਕਿ ਕੋਰਟ ਦਾ ਇੱਕ ਆਰਡਰ ਸੀ ਜੇ ਮਜੀਠੀ ਆਇਆ ਕਿ ਨਹੀਂ ਆਉਂਦਾ ਤੇ ਅਸੀਂ ਕੇਸ ਫਿਰ ਇਹਦੀ ਅਗਲੀ ਮਤਲਬ ਇਹ ਆਪ ਦੀ ਗਵਾਹੀ ਨਹੀਂ ਦੇ ਸਕਦਾ ਪਰਪਸਲੀ ਮੈਨੂੰ ਗਵਾਹੀ 'ਚ ਰੋਕਣ ਵਾਸਤੇ ਮੈਂ ਭਾਈ ਤੁਸੀਂ ਫਿਰ ਇਹ ਐਸਆਈਟੀ ਬੁਲਾਈ ਮੈਨੂੰ ਸੀਆਮ ਹੌਸਦਿਆ ਕਰੇ ਕਿਉਂਕਿ ਆਰਡਰ ਤਾਂ ਉੱਥੋਂ ਚੱਲ ਰਿਹਾ ਭਗਵੰਤ ਮਾਨ ਹੌਨ ਰਿਕਾਰਡ ਹੈ ਕਿ ਅਸੀਂ ਕੇਸ ਫਾਈਲ ਰੀਰਾਈਟ ਕਰਨੇ ਉਹ ਗੈਰਕਾਨੂੰਨੀ ਕੰਮ ਹੈ ਭਗਵੰਤ ਮਾਨ ਹੌਨ ਰਿਕਾਰਡ ਹੈ ਕਿ ਇੱਥੇ ਕਮੀ ਪੇਸ਼ੀਆ ਮਤਲਬ ਕੰਮ ਤੁਸੀਂ ਪੂਰੀਆਂ ਕਰਨੀਆਂ ਮਤਲਬ ਇਸ ਤਰੀ ਦਾ ਡਰਾਮਾ ਫਿਰ ਮੈਨੂੰ 20 ਨੂੰ ਸੱਦ ਲਿਆ 18 ਦਾ ਮੇਰਾ ਜਵਾਬਦਾਰਾ ਮਾ ਪੜ ਲਓ ਮੈਂ ਉਹਨਾਂ ਨੂੰ ਕਲੀਅਰਲੀ ਕਿਹਾ ਮੈਂ ਤੁਸੀਂ ਸੁਪਰੀਮ ਕੋਰਟ ਗਏ ਤੁਸੀਂ ਬੋਲ ਕੇ ਜੱਜ ਸਾਹਿਬ ਅੱਗੇ ਮੇਰਾ ਕੇਸ ਲਿਸਟ ਕਰਾਇਆ 15 ਨੂੰ ਹੁਣ ਕਿਰਪਾ ਕਰਕੇ ਮੈਨੂੰ ਸੁਪਰੀਮ ਕੋਰਟ ਜਾ ਕੇ ਆਪਦੀ ਤਰੀਕ ਲੜ ਲੈਣ ਦਿਓ ਤੋਂ ਬਾਅਦ ਸੱਦ ਲਿਓ ਜੇ ਸੱਦਣਾ ਇਹ ਨਹੀਂ ਕਿ ਮੈਂ ਕਹਾਂ ਨਹੀਂ ਸੱਦਿਓ ਸੱਦ ਲਿਓ ਮੈਂ ਤੁਹਾਡਾ ਮੇਰਾ ਵੀ ਮੈਂ ਵੀ ਮਿਚ ਕਰਦਾ ਇਹਨਾਂ ਨੂੰ ਇਹ ਮੈਨੂੰ ਕਰਦੇ ਮੈਂ ਇਹਨਾਂ ਨੂੰ ਕਰਦਾ ਕਿ ਮੈਂ ਤੁਹਾਡਾ ਆ ਕੇ ਇੱਥੇ ਕਰ ਜੂੰ ਪੁੱਛ ਪਾਛ ਜਾਊ ਰਾਂਝਾ ਰਾਜੀ ਕਰ ਜੂੰ ਜਿਹੜੀ ਗੱਲ ਦੇ ਤੁਹਾਨੂੰ ਜਵਾਬ ਚਾਹੀਦੇ ਮਗਰ ਸ਼ਰਾਤ ਵੇਖੋ ਵੀ ਨੂੰ ਮੈਨੂੰ ਫੇਰ ਸੱਦ ਲਿਆ ਤੇ ਇਹ ਨੂੰ ਮੇਰੀ ਤਰੀਕ ਹੈ ਹੁਣ ਮੈਂ ਸੁਪਰੀਮ ਕੋਰਟ ਜਾ ਕੇ ਆਪਦੀ ਤਿਆਰੀ ਕਰੂੰ ਕਿ ਇਹਨਾਂ ਕੋਲ ਆਵਾਂ ਪਰਪਸਲੀ ਸੁਣ ਲਓ ਜੀ ਕਮੈਂਟ ਪਰਪਸਲੀ ਇਹ ਸ਼ੋਅ ਕਰਨ ਲਈ ਕਿ ਇਹ ਕੋਆਪਰੇਟ ਨਹੀਂ ਕਰ ਰਿਹਾ ਫਿਰ 23 ਤਰੀਕ ਨੂੰ ਇਹਨਾਂ ਨੂੰ ਸੁਪਰੀਮ ਕੋਰਟ ਤੋਂ ਝਾੜ ਪੈਂਦੀ ਆ 91 ਦਾ ਨੋਟਿਸ ਇਹ ਵਾਪਸ ਲੈਂਦੇ ਆ ਉੱਥੇ ਹਾਈ ਕੋਰਟ ਮਾਪੀ ਮਾ ਫੇਰ ਮੈਨੂੰ 30 ਨੂੰ ਸੱਦ ਲਿਆ ਅੱਜ ਮੈਂ ਫੇਰ ਆਇਆ ਹਾਂ ਔਰ ਮੈਂ ਬੇਨਤੀ ਕਰਕੇ ਆਇਆ ਅੰਦਰ ਕਿ ਭਾਈ ਸੁਪਰੀਮ ਕੋਰਟ ਨੂੰ ਮਿਸਲੀਡ ਮਿਸ ਗਾਈਡ ਨਾ ਕਰੋ ਝੂਠ ਐਫੀਡੇਵਿਟ ਫਾਈਲ ਨਾ ਕਰੋ ਇਹ ਬਹੁਤ ਵੱਡੀ ਪਰਜਰੀ ਆ ਇਹ ਜੇ ਗੈਰ ਕਾਨੂੰਨੀ ਕੰਮ ਅੱਜ ਆ ਤੁਸੀਂ ਵੇਖ ਹੀ ਲਿਆ ਹਾਈ ਕੋਰਟ ਚ ਕੀ ਹੋਇਆ ਸਿੱਧੂ ਮੂਸੇ ਵਾਲੇ ਕੇਸ ਚ ਪਹਿਲਾਂ ਵੀ ਰੌਲਾ ਪਿਆ ਕਿ ਇੰਟਰਵਿਊ ਸਿੱਧੂ ਮੂਸੇ ਵਾਲੇ ਦੀ ਪੰਜਾਬ ਚ ਹੋਈ ਇਹਨਾਂ ਨੇ ਡਿਨਾਈ ਕੀਤੀ ਸੀਐਮ ਨੇ ਵੀ ਡਿਨਾਈ ਕੀਤੀ ਡੀਜੀਪੀ ਨੇ ਵੀ ਡਿਨਾਈ ਕੀਤੀ ਹਾਈ ਕੋਰਟ ਨੇ ਕੈਕ ਸੈਟ ਬਣਾ ਦਿਓ ਸੈਟ ਬਣਨੀ ਸੀ ਭਗਵੰਤ ਮਾਨ ਦੀ ਮਰਜ਼ੀ ਨਾਲ ਉਹ ਸਿਟ ਨੇ ਦੇ ਦਿੱਤਾ ਦਾਖਲ ਜਵਾਬ ਕਰਤਾ ਕਿ ਨਹੀਂ ਹੋਈ ਮਤਲਬ ਇੱਥੇ ਕੋਈ ਨੌਲੇਜ ਨਹੀਂ ਫਿਰ ਹਾਈ ਕੋਰਟ ਨੇ ਸਿਟ ਬਣਾਈ ਔਰ ਉਹ ਸਿਟ ਨੇ ਦੱਸ ਹੀ ਦਿੱਤਾ ਕਿ ਖਰੜ ਸੀਆਈਏ ਥਾਣੇ 'ਚ ਇਹ ਇੰਟਰਵਿਊ ਹੋਈ ਹੁਣ ਤੁਸੀਂ ਮੈਨੂੰ ਇਹ ਗੱਲ ਦੱਸ ਦੋ ਹਜ਼ਾਰ ਪੁਲਿਸ ਵਾਲਾ ਲੈ ਕੇ ਆਉਂਦਾ ਉਹਨੂੰ ਮੈਨੂੰ ਲੱਗਦਾ ਜਿੰਨੀ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਉਹਦੇ ਨੇੜੇ țeੜੇ ਉਹਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ ਇੰਨੀ ਪੁਲਿਸ ਲੱਗੀ ਹੋਵੇ ਪੁਲਿਸ ਰਿਮਾਂਡ ਤੇ ਬੰਦਾ ਆਇਆ ਹੋਵੇ ਤੁਸੀਂ 3 ਤੇ 4 5 ਸਪਟੰਬਰ ਦੇ ਇੰਟਰਵਿਊ ਕੱਢ ਲਓ ਜਾਂ ਉੱਥੋਂ ਦੇ ਕੈਮਰਿਆਂ ਦੀ ਰਿਕਾਰਡਿੰਗ ਕੱਢ ਲਓ ਕੋਈ ਪੰਜਾਬ ਦਾ ਅਫਸਰ ਨਹੀਂ ਜਿਹੜਾ ਉੱਥੇ ਨਹੀਂ ਗਿਆ ਸੀ ਪੁੱਛਕਿਛ ਕਰਨ ਕਿ ਅੱਜ ਫਲਾਣਾ ਜਾ ਰਿਹਾ ਜੀ ਅੱਜ ਆਈ ਜੀ ਜਾ ਰਿਹਾ ਜੇ ਡੀਜੀਪੀ ਜਾ ਰਿਹਾ ਡੀਐਚ ਔਰ ਫਿਰ ਇੰਟਰਵਿਊ ਹੋ ਜੇ ਤੇ ਫਿਰ ਇਹ ਨਹੀਂ ਗੱਲ ਸੁਣੋ ਨਾ ਜੀ ਇਸ ਗੱਲ ਦੀ ਨੌਲੇਜ ਭਗਵੰਤ ਨੂੰ ਸੀ ਤੇ ਭਗਵੰਤ ਮਾਨ ਨੇ ਹਾਈ ਕੋਰਟ ਨੂੰ ਫੋਟਵਿੰਗ ਕਰਨ ਦੀ ਕੋਸ਼ਿਸ਼ ਕੀਤੀ ਝੂਠ ਬੋਲਣ ਦੀ ਕੋਸ਼ਿਸ਼ ਕੀਤੀ ਹੁਣ ਜਦ ਹਾਈ ਕੋਰਟ ਦੇ ਅੱਗੇ ਸਚਾਈ ਆ ਗਈ ਹੈ ਕਿ ਭਗਵੰਤ ਮਾਨ ਦਾ ਅਸਤੀਫਾ ਦੇਣਾ ਨਹੀਂ ਬਣਦਾ ਕਿ ਭਗਵੰਤ ਮਾਨ ਤੇ ਪਰਚਾ ਨਾ ਹੋਵੇ ਕਿ ਹਾਈ ਕੋਰਟ ਨੂੰ ਇਹ ਮਿਸਲੀਡ ਕਰਨ ਦੀ ਕੋਸ਼ਿਸ਼ ਕਰਿਆ ਇਹਨੂੰ ਸਚਾਈ ਪਤਾ ਸੀ ਕਿਉਂਕਿ ਇੰਟਰਵਿਊ ਹੋਮ ਮਿਨਿਸਟਰ ਦੀ ਮਰਜ਼ੀ ਬਿਨਾਂ ਹੋ ਹੀ ਨਹੀਂ ਸਕਦੀ ਸੀ ਸਿੱਧੂ ਮੂਸੇਵਾਲੇ ਸਾਹਿਬ ਦੇ ਬਜ਼ੁਰਗ ਇਸ ਗੱਲ ਦਾ ਰੌਲਾ ਪਾ ਰਹੇ ਫਿਰ ਇੱਕ ਹੋਰ ਇਨਕੁਆਇਰੀ ਚੱਲੀ ਜਦੋਂ 43000 ਕੋਲਾ ਹੋ ਗਈਆਂ ਜੇਲ੍ਹਾਂ ਚ 70 ਇਸ ਬੰਦੇ ਤੇ ਕੇਸ ਆ ਰੋਜ਼ ਫਰੋਤੀ ਰੋਜ਼ ਡਕੈਤੀ ਰੋਜ਼ ਟਾਰਗੇਟ ਕਿਲਿੰਗ ਚੱਲ ਰਹੀ ਹੈ ਜੇਲ੍ਹ ਤੋਂ ਉਹਨਾਂ ਸਾਰਿਆਂ ਲਈ ਭਗਵੰਤ ਮਾਨ ਨਹੀਂ ਜ਼ਿੰਮੇਵਾਰ ਮੈਂ ਕਿਹਾ ਜੀ ਦੀ ਇੰਟਰੋਗੇਸ਼ਨ ਕਰਨੀ ਸੀ ਉਹਦੀ ਤਾਂ ਤੁਸੀਂ ਕਰਾਤੀ ਇੰਟਰਵਿਊ ਤੇ ਜੀ ਦੀ ਇੰਟਰਵਿਊ ਹੋਣੀ ਚਾਹੀਦੀ ਆ ਉਹਦੀ ਇੰਟਰੋਗੇਸ਼ਨਾਂ ਕਰਦੇ ਫਿਰਦੇ ਹੋ ਇਹ ਹਾਲਾਤ ਜੋ ਬਣਾਏ ਪਏ ਆ ਪੰਜਾਬ 'ਚ ਧੱਜੀਆਂ ਹੋਣੀਆਂ ਪਈਆਂ ਲਾਅਨ ਆਰਡਰ ਦੀ ਉਥੇ ਡਰਾਮੇ ਹਰਿਆਣੇ 'ਚ ਕਰਦੇ ਫਿਰਦੇ ਉਹਨੂੰ ਪੁੱਛੋ ਹਾਲ ਪੰਜਾਬ ਵਾਲਾ ਬਣਾਉਣਾ ਇਨਵੈਸਟਮੈਂਟ ਕੋਈ ਨਹੀਂ ਨੌਕਰੀ ਕੋਈ ਨਹੀਂ ਕਰਜਾਈ ਪੰਜਾਬ ਬੁਰਾ ਹਾਲ ਨਿੱਤ ਦਾ ਸ਼ਰਾਬੀ ਪਰ ਮੈਂ ਤੁਹਾਨੂੰ ਅੰਦਰਲੀ ਗੱਲ ਹੋਰ ਦੱਸਿਆ ਆ ਕਿ ਸ਼ਰਾਬ ਪੀਣ ਦਾ ਨਵਾਂ ਕੰਮ ਲੱਭ ਲਿਆ ਏ ਮੇਰੇ ਕੋਲ ਤਾਂ ਖਬਰ ਹੈ ਅੱਜ ਮੈਂ ਮੈਂ ਸਿੱਧੂ ਮੂਸੇ ਵਾਲੀ ਦੀ ਦਿੱਤੀ ਆ ਮੈਂ ਨਵੀਂ ਦੇ ਕੇ ਚੱਲਿਆ ਘਰੋਂ ਇਹਨੂੰ ਸ਼ਰਾਬ ਪੀਣਾ ਬੰਦ ਕੀਤਾ ਕਿਉਂਕਿ ਇਹਦਾ ਲਿਵਰ ਨੁਕਸਾਨਿਆ ਗਿਆ ਹੁਣ ਇਹਨੇ ਕੰਮ ਕੀ ਸ਼ੁਰੂ ਕਰਤਾ ਨਮਾ ਗੱਡੀ ਹੌਲੀ ਹੋ ਜਾਂਦੀ ਕੀ ਮੁੱਖ ਮੰਤਰੀ ਨੂੰ ਇਹ ਗੱਲਾਂ ਛੋਪਦੀਆਂ ਮੈਨੂੰ ਅਫਸਰ ਦੱਸਦੇ ਕਹਿੰਦੇ ਜਨਾਬ ਜੇ ਕਾਫਲਾ ਜਾ ਰਿਹਾ ਗੱਡੀ ਹੌਲੀ ਹੋਗੀ ਤੇ ਮਤਲਬ ਕੀ ਇਹ ਉਹ ਕੰਮ ਕਰ ਰਿਹਾ ਮਹਲਾ ਹੈਰਾਨਗੀ ਦੀ ਗੱਲ ਹੈ ਕਿ ਇੱਕ ਚੀਫ ਮਿਨਿਸਟਰ ਦੇ ਮੁੱਖ ਮੰਤਰੀ ਦੀ ਬੜੀ ਵੱਡੀ ਪਕੜ ਹੁੰਦੀ ਹੈ ਜਾਂ ਹੋਣੀ ਚਾਹੀਦੀ ਹੈ ਪਰ ਤੋਂ ਇੱਕ ਪਾਸੇ ਤਾਂ ਹਾਈ ਕੋਰਟ ਦੇ ਵਿੱਚ ਲਫਾਰਾ ਖੁੱਲ ਰਿਹਾ ਹੋਵੇ ਇਸ ਗੱਲ ਨੂੰ ਲੈ ਕੇ ਜਨਤਕ ਕੀਤਾ ਜਾ ਰਿਹਾ ਹੋਵੇ ਕਿ ਜਿਹੜੀ ਵੀਡੀਓ ਹੈ ਉਹ ਅਖਰੜ ਦੇ ਵਿੱਚ ਟਰੂ ਹੋ ਜਾਂਦਾ ਹੈ ਤੇ ਪੰਜਾਬ ਦਾ ਮੁੱਖ ਮੰਤਰੀ ਹਰਿਆਣਾ ਦੇ ਵਿੱਚ ਇਹ ਗੱਲ ਕਹਿ ਰਿਹਾ ਕਿ ਡੀਜੀਪੀ ਨੂੰ ਪਤਾ ਹੈ ਜੀ ਸਾਨੂੰ ਪਤਾ ਨਹੀਂ ਜੀ ਸਾਰੇ ਮਤਲਬ ਆਪਣੇ ਆਪ ਨੂੰ ਇਹ ਗੱਲ ਇਨਕਾਰ ਤੁਸੀਂ ਇੱਕ ਗੱਲ ਉਹ ਛੱਡੋ ਜੀ ਮੈਂ ਕੱਲ ਇੱਕ ਇੰਟਰਵਿਊ ਆਪ ਦੀ ਫੇਸਬੁੱਕ ਪੇਜ ਤੇ ਲਾਈਵ ਕੀਤੀ ਆ ਜਿੱਥੇ ਭਗਵੰਤ ਮਾਨ ਕਹਿ ਰਿਹਾ ਕੀ ਡੀਜੀਪੀ ਨੇ ਸਪੱਸ਼ਟ ਕਰਤਾ ਇੰਟਰਵਿਊ ਇੱਥੇ ਨਹੀਂ ਹੋਈ ਔਰ ਇਹਨੂੰ ਪਤਾ ਸੀ ਇੰਟਰਵਿਊ ਹੋਈ ਆ ਹਾਈ ਕੋਰਟ ਨੂੰ ਮਿਸਲੀਡ ਕਰਨਾ ਝੂਠ ਬੋਲਣਾ ਕੀ ਉਹਦਾ ਪਰਚਾ ਨਹੀਂ ਬਣਦਾ ਔਰ ਜਦ ਹਜ਼ਾਰ ਪੁਲਸ ਵਾਲਾ ਲੱਗਿਆ ਹੋਵੇ ਤੇ ਇੰਟਰਵਿਊ ਤੁਸੀਂ ਕਰਕੇ ਤਾਂ ਵਿਖਾਉਂਦੇ ਅੰਦਰ ਮੈਂ ਵੀ ਗਿਆ ਹੀ ਸੀ ਹੁਣ ਹਲੇ ਤਾਂ ਮੈਨੂੰ ਲੱਗਦਾ 100 ਕੀ ਲੱਗਿਆ ਸੀ ਤੁਸੀਂ ਆ ਕੇ ਇੰਟਰਵਿਊ ਅੰਦਰ ਕਰਕੇ ਜਾਂਦੇ ਇਹ ਤਦ ਇੰਟਰਵਿਊ ਹੁੰਦੀਆਂ ਜਦੋਂ ਸਰਕਾਰ ਕਰਾਉਂਦੀ ਆ ਮਜੀਠੀਆ ਸਾਹਿਬ ਔਰ ਇਹਦੀ ਵੱਡੀ ਗੱਲ ਤੁਸੀਂ ਵੇਖੋ ਇਹਦੀ ਨੌਲੇਜ ਸੀ ਇਹਨੇ ਪੰਜਾਬ ਦੇ ਦੇਸ਼ ਦੇ ਲੋਕਾਂ ਨੂੰ ਕੱਲਾ ਝੂਠ ਨਹੀਂ ਬੋਲਿਆ ਹਾਈ ਕੋਰਟ ਨੂੰ ਵੀ ਝੂਠ ਬੋਲਿਆ ਹੁਣ ਤੁਸੀਂ ਥਾਣੇਦਾਰ ਤੇ ਕਾਰਵਾਈ ਕਰ ਦੋ ਤੇ ਹੈਡ ਆਫ ਦੇ ਡਿਪਾਰਟਮੈਂਟ ਕੌਣ ਹੈ ਐਸਐਸਪੀ ਕੌਣ ਲਾ ਰਿਹਾ ਡੀਜੀਪੀ ਕੌਣ ਲਾ ਰਿਹਾ ਡੀਆਈਜੀ ਆਈਜੀ ਕੌਣ ਲਾ ਰਿਹਾ ਗਾਂ ਉਹ ਥਾਣੇਦਾਰ ਕੌਣ ਲਾ ਰਿਹਾ ਹਮ ਮਿਨਿਸਟਰ ਹਾਉ ਇਸ ਹਮ ਮਿਨਿਸਟਰ ਨਾ ਰਿਸਪਾਂਸਿਬਲ ਉਹ ਤੋਂ ਬਾਅਦ ਸਲਮਾਨ ਖਾਨ ਤੇ ਅਟੈਕ ਹੋ ਜयो ਉਹ ਬੰਦੇ ਨੇ ਵਕਤ ਨੂੰ ਫੜਿਆ ਦੇਸ਼ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਤੇ ਇਹ ਕਹਵੇ ਮੈਨੂੰ ਪਤਾ ਨਹੀਂ ਸਰ ਜਦ ਜਗਦੇਸ਼ ਭੋਲੇ ਵਾਲਾ ਮਾਰਦਾ ਸੀ ਕਲੀਅਰ ਹੋ ਗਿਆ ਉਹਨਾਂ ਬੰਦੇ ਨੂੰ ਸਜ਼ਾਾਂ ਹੋ ਗਈਆਂ ਹੁਣ ਜਾਣ ਬੁੱਝ ਕੇ ਸੈਟ ਰਹੀ ਤੁਹਾਨੂੰ ਬੁਲਾਉਣਾ ਇਹ ਇੱਕ ਮਾਨਸਿਕ ਤੌਰ ਤੇ ਪੀੜਾ ਦੇਣਾ ਹੀ ਹੈ ਸਰਕਾਰ ਦਾ ਮੈਂ ਦਾਸ ਨੂੰ ਮਾਨਸਿਕ ਮੂਨਸਿਕ ਪੀੜਾ ਕੋਈ ਨਹੀਂ ਸਰ ਅੱਗੇ ਵੀ ਇਹ ਪੈਗ ਲਾਉਣ ਵਾਲੇ ਨੂੰ ਹੋਣੀ ਮੈਨੂੰ ਕੋਈ ਪੀੜਾ ਮੈਂ ਗੁਰੂ ਦੇ ਆਸਰੇ ਆਲ ਬੰਦਾ ਕੋਈ ਲਿਗਲ ਰੁਕ ਰਿਹਾ ਜਿਦੋਂ ਸੁਪਰੀਮ ਕੋਰਟ ਤੋਂ ਜਵਾਬ ਅੱਗੇ ਦਾ ਡੇਟ ਤੁਹਾਨੂੰ ਪਹਿਲਾਂ ਦੱਸਦੇ 10 ਨੂੰ ਮਗਰੋਂ ਦੱਸ ਮਜੀਠੀਆ ਸਾਹਿਬ ਕਿਉਂਕਿ ਖਬਰ ਹੀ ਬਣਾਉਣੀ ਮਜੀਠੀਆ ਸਾਹਿਬ ਤੁਸੀਂ ਕਿਸ ਤਰੀਕੇ ਨਾਲ ਵੇਖ ਰਹੇ ਹੋ ਕਿਉਂਕਿ ਜਦੋਂ ਸੁਪਰੀਮ ਕੋਰਟ ਤੋਂ ਵੱਜ ਗਏ ਹਾਈ ਕੋਰਟ ਤੋਂ ਵੱਜ ਗਏ ਤੇ ਮੈਂ ਬੜਾ ਸਪਸ਼ਟਾਂ ਜੀ ਦੇਖੋ ਕਾਨੂੰਨ ਦੇ ਉੱਤੋਂ ਕੋਈ ਨਹੀਂ ਆ ਪ੍ਰਬੋਧ ਕੁਮਾਰ ਦੀ ਸਿੱਟ ਨੇ ਸਾਬਤ ਕਰਤਾ ਇਹ ਉਹੀ ਪ੍ਰਬੋਧ ਕੁਮਾਰ ਹੈ ਤੁਹਾਨੂੰ ਯਾਦ ਹੋਣਾ ਚਾਹੀਦਾ ਜਿਨੇ ਕੁਮਰ ਬਜੇ ਪ੍ਰਤਾਪ ਦੇ ਕੇਸ 'ਚ ਕਿਹਾ ਸੀਗਾ ਕਿ ਇਹ ਜਿਹੜਾ ਐਫੀਡੇਵਿਟ ਫਾਈਲ ਕਰ ਰਿਹਾ ਇਹਦੀ ਮਰਜ਼ੀ ਹੈ ਸਾਡੀ ਕੋਈ ਸਹਿਮਤੀ ਨਹੀਂ ਔਰ ਅਖੀਰ 'ਚ ਉਹ ਸੈਫੀਡੇਵਿਟ ਦਾ ਕੀ ਹੋਇਆ ਹਾਈ ਕੋਰਟ ਨੇ ਉਡਾ ਦਿੱਤਾ ਇਹ ਉਹ ਜਹ ਸੱਚਾ ਬੰਦਾ ਹੈ ਮਤਲਬ ਲੀਗਲੀ ਉਹਦੇ ਐਫੀਡੇਵਿਟ 'ਚ ਕਦੇ ਨੁਕਸ ਨਹੀਂ ਪਾਇਆ ਗਿਆ ਅਜੇ ਤੱਕ ਐਡਾ ਇਮਾਨਦਾਰ ਔਰ ਐਡਾ ਮੰਨਿਆ ਬੰਦਾ ਆਈਬੀ ਪਤਾ ਨਹੀਂ ਕਿੱਥੇ ਕਿੱਥੇ ਉਹਨੇ ਡਿਊਟੀ ਕੀਤੀ ਹੋਈ ਆ ਅੱਜ ਉਸ ਨੂੰ ਦਬਾਇਆ ਗਿਆ ਕਿ ਤੂੰ ਇਹ ਰਿਪੋਰਟ ਨਹੀਂ ਦੇਣੀ ਉਹਨੂੰ ਦਬਾਉਣ ਤੋਂ ਬਾਅਦ ਉਹਨੂੰ ਧੂੰਕਾਇਆ ਗਿਆ ਕਿ ਤੂੰ ਇਹ ਰਿਪੋਰਟ ਨਹੀਂ ਦੇਣੀ ਤੇ ਕੀ ਉਹਦਾ ਪਰਚਾ ਨਹੀਂ ਬਣਦਾ ਇਹ ਰਾਮ ਰਵੀਂ ਦੇ ਮਸਲੇ ਦੇ ਵੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ